Sada punjab ਟੀਮ ਦੀਆਂ ਜੋ ਕੱਲ੍ਹ ਪਰਸੋਂ ਦੀਆਂ ਵੀਡੀਓਜ਼ ਸਾਹਮਣੇ ਨਹੀਂ ਆ ਰਹੀਆਂ, ਤੇ ਇਸ ਉੱਤੇ ਬਹੁਤ ਸਾਰੇ ਲੋਕਾਂ ਦੇ ਬਹੁਤ ਸਾਰੇ ਸਵਾਲ ਆ, ਕਿਉਂਕਿ ਉਹਨਾਂ ਦੀ ਨਾ ਹੀ ਬਰਕਤ, ਚੰਡਾਲ ਨੋਹਾ, ਮੱਤ ਤੇ ਪਰਦਾ, ਤਿੰਨਾਂ ਵਿੱਚੋਂ ਕੋਈ ਵੀ ਵੀਡੀਓਜ਼ ਕਿਸੇ ਵੀ ਚੈਨਲ ਉੱਤੇ ਅਪਲੋਡ ਨਹੀਂ ਕੀਤੀ ਗਈ। ਤੇ ਬਹੁਤ ਸਾਰੇ ਲੋਕਾਂ ਦੇ ਕਮੈਂਟ ਇਹੀ ਆ ਰਹੇ ਆ ਕਿ ਉਹ ਇੱਥੇ ਆ ਜਾਂ ਕਿਤੇ ਗਏ ਹੋਏ ਆ ਜਿਸ ਜਾਂ ਉਹਨਾਂ ਦਾ ਘਰ ਪਰਿਵਾਰ ਠੀਕ ਆ, ਉਹ ਵੀਡੀਓਜ਼ ਕਿਉਂ ਨਹੀਂ ਅਪਲੋਡ ਕਰ ਰਹੇ। ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਪਹਿਲੀ ਗੱਲ ਤਾਂ ਇਹ ਆ ਕਿ ਉਹ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਜੂਨ ਦੀਆਂ ਛੁੱਟੀਆਂ ਚੱਲ ਰਹੀਆਂ ਸੀਗੀਆਂ, ਤੇ ਇੱਕ ਦਿਨ ਉਹ ਕਰਨ ਨੂੰ ਛੱਡਣ ਲਈ ਉਸਦੇ ਸੰਦੀਪ ਦੇ ਪੇਕਾ ਪਰਿਵਾਰ ਵਿੱਚ ਗਏ ਸੀਗੇ। ਤੇ ਦੂਸਰੀ ਗੱਲ, ਉਹ ਕਿਤੇ ਨਹੀਂ ਗਏ, ਉਹ ਅਜੇ ਇੰਡੀਆ ਦੇ ਵਿੱਚ ਹੀ ਆ, ਉਹ ਆਊਟ ਆਫ ਕੰਟਰੀ ਕਿਤੇ ਨਹੀਂ ਗਏ। ਕਿਉਂ ਇਹ ਉਹਨਾਂ ਦੀਆਂ ਪਹਿਲਾਂ ਵਾਲੀਆਂ ਵੀਡੀਓਜ਼ ਆ ਜੋ ਕਿ ਲੋਕ ਵਾਇਰਲ ਕਰ ਰਹੇ ਆ, ਜਾਂ ਉਹ ਇੱਥੇ ਆ ਜਾਂ ਉਹ ਨਹੀਂ ਇੱਥੇ। ਉਹ ਕਿਤੇ ਨਹੀਂ ਗਏ ਜੀ, ਉਹ ਇੰਡੀਆ ਦੇ ਵਿੱਚ ਹੀ ਆ। ਤੇ ਨੰਬਰ 3, ਆਪਾਂ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਉਹਨਾਂ ਦੀ ਇੱਕ ਵੀਡੀਓ ਅਪਲੋਡ ਹੋਈ ਸੀ, ਉਹਨਾਂ ਨੇ ਇੱਕ ਵਲੌਗ ਪਾਇਆ ਸੀ ਜਿਸ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਅਸੀਂ ਕਰਨ ਨੂੰ ਛੱਡਣ ਲਈ ਵੀ ਨਾਨਕੇ ਗਏ ਆ, ਜੂਨ ਦੀਆਂ ਛੁੱਟੀਆਂ ਨਾਨਕੇ ਜਾਣਾ ਵੀ ਜ਼ਰੂਰੀ ਆ। ਤੇ ਅੱਜ ਮਾਰਨਿੰਗ ਉਹਨਾਂ ਦਾ ਇੱਕ ਵਲੌਗ ਆਇਆ ਸੀ, ਜੋ ਕਿ ਆਪਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਸਰਪੰਚੀ ਹੋਈ ਸੀ, ਸਰਪੰਚੀ ਦੇ ਵਿੱਚ ਵੋਟ ਇਲੈਕਸ਼ਨਾਂ ਜਦੋਂ ਉਹਨਾਂ ਸਰਬਸੰਮਤੀ ਨਾਲ ਉਹਨਾਂ ਦੇ ਮੰਮੀ ਡੈਡੀ ਨੂੰ ਸਰਪੰਚ ਬਣਾ ਦਿੱਤਾ ਗਿਆ ਸੀ, ਤਾਂ ਉਦੋਂ ਉਹਨਾਂ ਨੇ ਇੱਕ ਗੱਲ ਕਹੀ ਸੀਗੀ ਕਿ ਅਸੀਂ ਜੋ ਵੀ ਪਿੰਡ ਦੇ ਲਈ ਜੋ ਵੀ ਕੁਛ ਕਰਾਂਗੇ ਸਰਪੰਚੀ ਦੇ ਨਾਲ ਰਿਲੇਟਡ, ਉਹ ਅਸੀਂ ਸਾਰਿਆਂ ਦੇ ਸਾਹਮਣੇ ਲੈ ਕੇ ਆਵਾਂਗੇ। ਕਿਉਂਕਿ ਇਹਦਾ ਮਤਲਬ ਇਹ ਨਹੀਂ ਗਾ ਕਿਉਂਕਿ ਵੀ ਅਸੀਂ ਯੂਟਿਊਬਰ ਹਾਂ ਜਾਂ ਅਸੀਂ ਵਲੌਗ ਵੀਡੀਓ ਆਪਦੀਆਂ ਪਾਉਂਦੇ ਹਾਂ ਤਾਂ ਸਰਪੰਚੀ ਜੀ ਸਾਨੂੰ ਬਣਾ ਦਿੱਤਾ, ਇਹਦਾ ਇਹ ਮਤਲਬ ਨਹੀਂ ਵੀ ਅਸੀਂ ਸਰਪੰਚੀ ਦਾ ਜੋ ਕੰਮ ਕੀਤਾ ਅਸੀਂ ਨਹੀਂ ਦਿਖਾਵਾਂਗੇ, ਅਸੀਂ ਸਾਰਿਆਂ ਨੂੰ ਹੀ ਦਿਖਾਵਾਂਗੇ। ਆਪਣੇ ਪਿੰਡ 'ਚ ਤਾਂ ਅਸੀਂ ਕੰਮ ਕਰਨਾ, ਅਸੀਂ ਉਹਨਾਂ ਨੂੰ ਦਿਖਾਉਣਾ ਦਿਖਾਉਣਾ ਕਿ ਸਾਡੀ YouTube team ਜਿਹੜੀ ਸਾਰੀ ਟੀਮ ਆ, ਅਸੀਂ ਉਹਨਾਂ ਨੂੰ ਵੀ ਦਿਖਾਵਾਂਗੇ ਕਿ ਅਸੀਂ ਕੀ ਕੀ ਕੰਮ ਕਰਦੇ ਹਾਂ। ਤੇ ਸੋ ਉਹਨਾਂ ਨੇ ਉਹ ਗੱਲ ਪੁਗਾਈ ਵੀ ਆ। ਕੁਛ ਦਿਨ ਪਹਿਲਾਂ ਉਹਨਾਂ ਨੇ ਇੱਕ ਵੀਡੀਓ ਪਾਈ ਸੀ ਜਿਸ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਵੀ ਉਹ ਛੱਪੜ ਦੀ ਸਫਾਈ ਕਰ ਰਹੇ ਆ। ਤੇ ਹੁਣ ਉਹਨਾਂ ਨੇ ਜਿਵੇਂ ਅੱਜ ਵੀਡੀਓ ਪਾਈ ਸੀ ਕਿ ਉਹਨਾਂ ਨੇ ਵਿੱਚ ਲਿਖਿਆ ਸੀਗਾ ਕਿ ਅਸੀਂ ਕੀ ਗਲਤ ਕਹਿ ਦਿੱਤਾ ਜਾਂ ਕੁਛ ਗਲਤ ਕਹਿ ਦਿੱਤਾ, ਵੀ ਉਹ ਵੀਡੀਓ ਨੂੰ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਕਿ ਸਾਰਿਆਂ ਨੇ ਬਹੁਤ ਹੀ ਧਿਆਨ ਨਾਲ ਉਹ ਵੀਡੀਓ ਸੁਣੀ ਆ ਕਿ ਉਹਨਾਂ ਨੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਵਾਈ ਸੀਗੀ ਤੇ ਉਸ ਵਿੱਚ ਉਹਨਾਂ ਨੇ ਸਾਰੇ ਪਿੰਡ ਵਾਸੀਆਂ ਨੂੰ ਇਕੱਠੇ ਹੋਣ ਲਈ ਕਿਹਾ ਸੀਗਾ। ਤੇ ਸੋ ਉਹਨਾਂ ਨੇ ਜਦੋਂ ਅਗਲੇ ਦਿਨ ਉਹ ਸਾਰੇ ਪਿੰਡ ਵਾਸੀ ਇਕੱਠੇ ਹੋਏ ਆ ਤੇ ਉਹਨਾਂ ਨੇ ਜਦੋਂ ਆਪਸ ਵਿੱਚ ਚਰਚਾ ਕੀਤੀ ਆ, ਗੱਲਬਾਤ ਕੀਤੀ ਆ, ਸੋ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਸਾਰੇ ਪਿੰਡ ਦੀ ਨੂੰ ਸਾਰੇ ਪਿੰਡ ਨੇ ਸਾਨੂੰ ਵੀ ਸਰਬਸੰਮਤੀ ਨਾਲ ਸਰਪੰਚ ਬਣਾਇਆ ਸੀ, ਪਰ ਅਸੀਂ ਆਪਣਾ ਕੰਮ ਪੂਰੀ ਇਮਾਨਦਾਰੀ ਦੇ ਨਾਲ ਕਰ ਰਹੇ ਹਾਂ। ਪਰ ਇਹਦਾ ਇਹ ਮਤਲਬ ਨਹੀਂ ਗਾ ਵੀ ਅਸੀਂ ਕੰਮ ਕਰ ਰਹੇ ਹਾਂ ਵੀ ਉਹ ਆ, ਪਰ ਸਾਡਾ ਤੁਸੀਂ ਵੀ ਪਿੰਡ ਵਾਲਿਆਂ ਦੇ ਸਾਥ ਨਾਲ ਜੋ ਵੀ ਕੰਮ ਹੋਊਗਾ, ਪਿੰਡ ਵਾਲਿਆਂ ਦੇ ਸਾਥ ਨਾਲ ਹੀ ਕੰਮ ਹੋਊਗਾ, ਕਿਉਂਕਿ ਹਰ ਇੱਕ ਕੋਈ ਬੰਦਾ ਜੋ ਵੀ ਹੁੰਦਾ, ਸਰਪੰਚ ਬਣਦਾ, ਮੈਂਬਰ ਬਣਦਾ, ਉਹ ਇਕੱਲਾ ਕੋਈ ਵੱਡਾ ਨਹੀਂ ਹੁੰਦਾ ਜਾਂ ਇਕੱਲੇ ਦੀ ਜ਼ਿੰਮੇਵਾਰੀ ਨਹੀਂ ਹੁੰਦੀ। ਸਰਪੰਚ ਦੇ ਨਾਲ ਨਾਲ ਪੂਰੇ ਪਿੰਡ ਦੀ ਜ਼ਿੰਮੇਵਾਰੀ ਵੀ ਹੁੰਦੀ ਹੈ ਕਿ ਪਿੰਡ ਨੂੰ ਕਿਵੇਂ ਸੁਧਾਰਨਾ ਵਾ। ਜਿੱਥੇ ਤੱਕ ਉਹਨਾਂ ਨੇ ਕਿਹਾ ਸੀ ਕਿ ਅਸੀਂ ਗ੍ਰਾਂਟ ਆਊਗੀ, ਉਹ ਵੀ ਅਸੀਂ ਲਾਵਾਂਗੇ। ਅਸੀਂ ਆਪਦੀ ਜੇਬ ਦੇ ਵਿੱਚ ਪੈਸਾ ਇੱਕ ਨਹੀਂ ਪਾਉਂਦੇ, ਸਰਕਾਰੀ ਪੈਸਾ ਆਪਣੀ ਜੇਬ ਵਿੱਚੋਂ ਹੀ ਲਾ ਸਕਦੇ ਹਾਂ, ਪਰ ਅਸੀਂ ਪਾਉਂਦੇ ਨਹੀਂ। ਬਹੁਤ ਹੀ ਵਧੀਆ ਤੇ ਮਾਣ ਵਾਲੀ ਗੱਲ ਆ ਇਹ, ਹੈ ਨਾ, ਕਿ ਸਾਰੇ ਉਹਨਾਂ ਨੂੰ ਵੀਡੀਓਜ਼ ਦੇਖਦੇ ਆ, ਪਿਆਰ ਕਰਦੇ ਆ। ਸੋ ਸਾਰਿਆਂ ਨੂੰ ਹੀ ਬਹੁਤ ਵਧੀਆ ਲੱਗੀ ਗੱਲ, ਹੈ ਨਾ, ਕਿ ਉਹ ਸਿਰਫ ਇਕੱਠੇ ਹੋਣ ਲਈ ਕਹਿੰਦਾ ਕਿ ਸਾਨੂੰ ਸਾਥ ਦਿਓ, ਪੈਸਾ ਭਾਵੇਂ ਨਾ ਦਿਓ, ਪਰ ਸਾਡੇ ਨਾਲ ਖੜ੍ਹੇ ਰਹੋ ਨਾ। ਬਹੁਤ ਹੀ ਵਧੀਆ ਗੱਲ ਆ। ਇਹੀ ਉਹਨਾਂ ਤੋਂ ਉਮੀਦ ਸੀਗੀ ਤੇ ਉਹਨਾਂ ਨੇ ਪਹਿਲਾਂ ਕਿਹਾ ਵੀ ਸੀਗਾ ਅਸੀਂ ਜੋ ਵੀ ਕੰਮ ਕਰਾਂਗੇ, ਜਾਂ ਵੇਖੋ ਹੁਣ ਪਿੱਛੇ ਅਸੀਂ ਛੱਪੜ ਦੀ ਸਫਾਈ ਕੀਤੀ ਆ, ਕੰਵਲ ਨੇ, ਵਿੱਕੀ ਨੇ ਨਾਲ ਲੱਗ ਕੇ ਸਫਾਈ ਕੀਤੀ ਆ, ਹੈ ਨਾ। ਸੋ ਬਹੁਤ ਵਧੀਆ ਲੱਗਿਆ। ਇੱਦਾਂ ਦੇ ਸਰਪੰਚਾਂ ਦੀ ਹਰ ਪਿੰਡ ਪਿੰਡ ਵਿੱਚ ਲੋੜ ਆ, ਹੈ ਨਾ। ਤੇ ਬਹੁਤ ਹੀ ਵਧੀਆ ਲੱਗਿਆ। ਉਹ ਕੰਮਾਂ ਦੇ ਵਿੱਚ ਰੁੱਝੇ ਕਰਕੇ ਇੱਕ ਪਾਸੇ ਉਹ ਵੀ ਉਹਨਾਂ ਨੂੰ ਵੀ ਕਰਨ ਨੂੰ ਛੱਡਣ ਗਏ ਕਰਕੇ ਨਾਨਕੇ ਵਿੱਚ, ਕਿਉਂਕਿ ਇਹਦਾ ਮਤਲਬ ਇਹ ਨਹੀਂ ਜੀ ਉਹ ਵੀ ਵਲੌਗ ਬਣਾਉਂਦੇ ਤੇ ਸਾਰਾ ਟਾਈਮ ਉਹ ਆਪਣੇ ਤੇ ਹੀ ਲਾ ਦੇਣ, ਹੈ ਨਾ। ਉਹਨਾਂ ਨੇ ਸੋ ਬਹੁਤ ਸਾਰੇ ਕੰਮ ਆ, ਉਹਨਾਂ ਦੇ ਘਰ ਦੇ ਕੰਮ ਵੀ ਇਹ ਚੱਲ ਰਹੇ ਆ, ਬਾਹਰ ਦੇ ਕੰਮ ਵੀ ਵੇਖਣੇ ਹੁੰਦੇ ਆ ਉਹਨਾਂ ਨੇ, ਹੈ ਨਾ। ਸੋ ਜੋ ਸਰਪੰਚੀ ਦੀ ਜ਼ਿੰਮੇਵਾਰੀ ਦਿੱਤੀ, ਉਹ ਵੀ ਕੰਮ ਉਹਨਾਂ ਨੇ ਦੇਖਣੇ ਹੁੰਦੇ ਆ, ਇਸ ਕਰਕੇ ਥੋੜ੍ਹਾ ਜਿਹਾ ਬਿਜ਼ੀ ਚੱਲ ਰਹੇ ਆ। ਤੇ ਬਹੁਤ ਹੀ ਜਲਦ ਕੱਲ੍ਹ ਜਾਂ ਪਰਸੋਂ ਤੱਕ ਉਹ ਆਪਣੇ ਸਾਹਮਣੇ ਉਹਨਾਂ ਦੀ ਵੀਡੀਓਜ਼ ਆ ਹੀ ਜਾਏਗੀ, ਪਰ ਪੱਕਾ ਸ਼ਾਇਦ ਕੱਲ੍ਹ ਨੂੰ ਹੀ ਉਹਨਾਂ ਦੀ ਵੀਡੀਓਜ਼ ਆ ਜਾਵੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।